ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕੰਮ ਸਾਡੀਆਂ ਸਰਕਾਰਾਂ ਨਹੀਂ ਕਰ ਸਕੀਆਂ, ਉਹ ਸਾਡੇ ਬਹੁਤ ਹੀ ਸਤਿਕਾਰਯੋਗ ਬਾਬੇ ਕੰਮ ਕਰਾ ਰਹੇ ਆ। ਮੇਰੀ ਕਹਿਣ ਦਾ ਮਤਲਬ ਕਿ ਗੜ੍ਹਸ਼ੰਕਰ ਤੋਂ ਸ੍ਰੀ ਅਨੰਦਪੁਰ ਸਾਹਿਬ ਦਾ ਰੋਡ ਬਹੁਤ ਹੀ ਖਰਾਬ ਹੋ ਚੁੱਕਿਆ ਸੀ, ਕਿਸੇ ਸਰਕਾਰ ਨੇ ਨਹੀਂ ਬਣਾਇਆ। ਹੁਣ ਇੱਕ ਸਾਡੇ ਰੱਬੀ ਰੂਹ ਬਾਬਾ ਜੀ ਨੇ ਇਹ ਕੰਮ ਦਾ ਜ਼ਿੰਮਾ ਚੱਕਿਆ। ਦੇਖੋ ਕਿੰਨਾ ਚੌੜਾ ਰੋਡ ਬਣ ਰਿਹਾ ਵਾ ਕਿ ਜਿੱਥੇ ਮੋੜ ਆ, ਉਹਨਾਂ ਮੋੜਾਂ ਨੂੰ ਵੀ ਸਿੱਧੇ ਕੀਤਾ ਜਾ ਰਿਹਾ ਵਾ। ਤੇ ਅੱਗੇ ਰੋਡ ਤੋਂ ਲੰਘਣੇ ਟ੍ਰੈਫਿਕ, ਜਦੋਂ ਗੁਰੂ ਘਰ ਵਿੱਚ ਅਸੀਂ ਵਿਸਾਖੀ ਦੇਖਣ ਜਾਂਦੇ ਹਾਂ, ਹੋਲੇ ਮਹੱਲੇ ਤੇ ਜਾਂਦੇ ਹਾਂ, ਤਾਂ ਟ੍ਰੈਫਿਕ ਜ਼ਿਆਦਾ ਹੋਣ ਕਰਕੇ ਟ੍ਰੈਫਿਕ ਜਾਮ ਹੀ ਰਹਿੰਦਾ ਹੈ। ਹੁਣ ਬਾਬਾ ਜੀ ਨੇ ਮੈਨੂੰ ਲੱਗਦਾ ਕਿ ਲਗਭਗ 60 ਫੁੱਟ ਚੌੜਾ ਰੋਡ ਤੇ ਲੁੱਕ ਪਾਉਣਗੇ ਤੇ ਆਲੇ ਦੁਆਲੇ ਵੀ ਆਵਾ ਚੌੜਾ ਕਰ ਦਿੱਤਾ। ਦੇਖੋ ਤੁਸੀਂ ਆਪਣੇ ਆਹ ਲਾਈਵ ਤਸਵੀਰਾਂ ਦੇਖ ਰਹੇ ਆ ਕਿ ਕਿੰਨਾ ਰੋਡ ਚੌੜਾ ਬਣ ਰਿਹਾ ਵਾ ਔਰ ਸਰਕਾਰ ਦਾ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ। ਇਹ ਰੱਬੀ ਰੂਹ ਬਾਬਾ ਜੀ ਸੰਗਤਾਂ ਦੇ ਕੋਲੋਂ ਮਾਇਆ ਇਕੱਠੀ ਕਰਕੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਰੋਡ ਬਣਾ ਰਹੇ ਆ। ਆਪਣੀ ਸਾਰੀ ਮਸ਼ੀਨਰੀ ਆਪਣੀ ਲਾਈ ਓ ਆ। ਤਾਂ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਆ ਕਿ ਰੋਡ ਕਿੰਨਾ ਚੌੜਾ ਬਣ ਰਿਹਾ ਵਾ। ਅਜੇ ਵੱਟਾ ਪੈ ਰਿਹਾ ਵਾ, ਬਰਸਾਤ ਦਾ ਮਹੀਨਾ ਵਾ। ਅਸੀਂ ਜਾ ਰਹੇ ਹਾਂ ਸ੍ਰੀ ਅਨੰਦਪੁਰ ਸਾਹਿਬ ਗੁਰੂ ਨੂੰ ਨਤਮਸਤਕ ਹੋਣ, ਤਾਂ ਰਾਹ ਦੇ ਵਿੱਚ ਦੇਖਿਆ, ਰੂਹ ਖੁਸ਼ ਹੋ ਗਈ ਜਦੋਂ ਇੰਨਾ ਵੱਡਾ ਰੋਡ ਬਣਦਾ ਦੇਖਿਆ। ਬਾਬਾ ਜੀ ਨੂੰ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਤੇ ਸੁਮੱਤ ਬਖਸ਼ਣ ਕਿ ਇਹੋ ਜਿਹੇ ਇਹ ਕਾਰਜ ਕਰਦੇ ਰਹਿਣ। ਤੇ ਪਬਲਿਕ ਵੀ, ਆਮ ਸੰਗਤ ਵੀ ਬਹੁਤ ਖੁਸ਼ ਆ। ਅੱਜ ਦੇਖੋ ਮੀਂਹ ਪੈ ਰਿਹਾ ਹੁਣ, ਨਹੀਂ ਤੇ ਗੱਡੀਆਂ ਚਿੱਕੜੀ 'ਚ ਫਸਦੀਆਂ ਸੀ। ਐਨ ਬਿਲਕੁਲ ਚਿੱਕੜੀ 'ਚ ਫਸ ਗਈ ਆ। ਦੇਖੋ ਤੁਸੀਂ ਦੇਖ ਸਕਦੇ ਆ ਪਹਾੜ ਕਿਵੇਂ ਕੱਟਿਆ ਵਾ, ਕੱਟ ਕੇ ਉਹਨੇ ਨੀਵੇਂ ਥਾਂ ਸੁੱਟ ਦਿੱਤਾ ਵਾ ਤੇ ਬਹੁਤ ਚੌੜਾ ਰੋਡ ਬਣ ਰਿਹਾ। ਆਹ ਮੌਂਕੀ ਦੇਖੋ ਕਿਵੇਂ ਸਾਡੀ ਗੱਡੀ ਦੇ ਆਲੇ ਦੁਆਲੇ ਘੁੰਮਦੇ ਗਏ ਕੁਛ ਮੁੰਡੇ, ਸਾਡੇ ਬੱਚੇ ਆ ਕੁਛ, ਇਹਨਾਂ ਨੂੰ ਪਾ ਰਹੇ ਆ ਤੇ ਮੌਂਕੀ ਆਲੇ ਦੁਆਲੇ ਘੁੰਮ ਕੇ ਗੱਡੀ ਦੇ ਉਹ ਆਲੇ ਛਕ ਰਹੇ ਆ। ਆਹ ਦੇਖੋ ਕਿਵੇਂ ਇਹਨਾਂ ਨੇ ਖੜ੍ਹੇ ਹੋ ਹੋ ਕੇ ਤੇ ਬੇਸ਼ੱਕ ਦੀ ਮੀਂਹ ਪਿਆ ਰਿਹਾ, ਦੇਖੋ ਕਿਵੇਂ ਇਹ ਕੈਚ ਕਰਦੇ ਜੋ ਕੁਛ ਇਹਨਾਂ ਨੂੰ ਪਾਉਂਦੇ ਆ। ਤੇ ਵਾਹਿਗੁਰੂ ਜੀ ਕਾ ਖਾਲਸਾ।